ਮੇਰੇ ਕੋਲ ਮੋਬਾਈਲ ਤੇ ਸਬੂਤ ਹੈ ਸਭ ਕੁਝ। ਛੱਤੀ ਲੱਖ ਸੱਠ ਹਜ਼ਾਰ ਲੱਗਾ ਏ, ਅਠਾਰਾਂ ਲੱਖ ਤੇ ਸੱਠ ਹਜ਼ਾਰ।
ਧੰਨਵਾਦ ਜੀ। ਨਾਲ ਭਾਜੀ ਸੁਖਦੀਪ ਸਿੰਘ ਛੀਨਾ ਸ਼ਾਸਨ ਧੰਨਵਾਦ ਕਰਦੇ ਆ। ਦੁਬਾਰਾ ਜਪਣਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਤੋਂ ਖਤਮ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਅਸੀਂ ਉਮੀਦ ਕਰਦੇ ਹਾਂ।
ਤੁਸੀਂ ਸਾਡੇ ਨਾਲ ਚੱਲੋਗੇ। ਪੁਲਿਸ ਇਕੱਲੀ ਕੁਝ ਨਹੀਂ ਕਰ ਸਕਦੀ, ਨਾ ਸਰਕਾਰ ਕਰ ਸਕਦੀ।
ਮੇਰੇ ਕੋਲ ਮੋਬਾਈਲ ਤੇ ਸਬੂਤ ਹੈ ਸਭ ਕੁਝ। ਛੱਤੀ ਲੱਖ ਸੱਠ ਹਜ਼ਾਰ ਲੱਗਾ ਏ, ਅਠਾਰਾਂ ਲੱਖ ਤੇ ਸੱਠ ਹਜ਼ਾਰ।
ਸਿੰਘ ਦੀ ਆਈਡੀਓਲੋਜੀ, ਉਹਦੀ ਸੋਚ ਤੇ ਚੱਲ ਸਕਦੇ। ਸੋ ਪਹਿਲਾਂ ਤਾਂ ਸਾਨੂੰ ਡਰ ਖਤਮ ਕਰਨਾ ਪਊਗਾ। ਮੈਂ ਮਾਵਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ ਨੇ, ਮੈਂ ਦੱਸਣਾ ਚਾਹੁੰਦਾ, ਮੈਂ ਦੋ ਹਜ਼ਾਰ ਤੇਈ ਤੋਂ ਨਸ਼ਿਆਂ ਦੇ ਖਿਲਾਫ ਮੈਡਮ ਜੀ ਦੇ ਨਾਲ ਆ, ਅੱਜ ਵੀ ਖੜਾ ਹਾਂ। ਬਾਕੀ ਜਦੋਂ ਆਉਣੀ ਹੈ ਨਾ, ਉਹ ਪ੍ਰਮਾਤਮਾ ਦੇ ਹੱਥ 'ਚ ਹੈ ਸਵਾਸਾਂ ਦੀ ਡੋਰ। ਉਹਨੇ ਜਿੰਨੀ ਲਿਖੀ ਹੈ, ਓਨੀ ਹੀ ਭੋਗਣੀ ਹੈ। ਉਸ ਤੋਂ ਪਹਿਲਾਂ ਨਾ ਸਾਨੂੰ ਕੋਈ ਮਾਰ ਸਕਦਾ। ਜਿੱਦਾਂ ਲਿਖੀ ਹੈ, ਜਿਹਦੇ ਹੱਥੋਂ ਲਿਖੀ ਹੋਣੀ ਉਸ ਤਰ੍ਹਾਂ ਆ। ਪਰ ਕੁਝ ਅਜਿਹਾ ਕਰਕੇ ਜਾਈਏ ਕਿ ਵਾਕਈ ਸਾਡੇ ਮਾਪੇ, ਸਾਡੇ ਆਉਣ ਵਾਲੇ ਬੱਚੇ ਸਾਡੇ ਤੇ ਮਾਣ ਤੇ ਕਰਨ।
ਅਸੀਂ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਿੰਘ ਜੀ, ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਮੈਨੂੰ ਪਹਿਲਾਂ ਬੁਲਾਇਆ ਸੀ ਸਹਿਮਤੀ ਨਾਲ, ਕੋਈ ਕਾਗਜ਼ਾਂ ਦੀ ਹੇਰਾਫੇਰੀ ਹੋ ਗਈ ਸੀ। ਅੱਜ ਮੈਂ ਇੱਥੇ ਬੋਲਣ ਲੱਗਾ ਸੰਗਤ ਦੇ ਵਿੱਚ ਵੀ ਆਪਣਾ ਸਹਿਮਤੀ ਦਾ ਕੋਈ ਰੁਪਈਆ ਨਹੀਂ ਮਿਲਣਾ। ਵਜ੍ਹਾ ਕਾਂਗਰਸੀ ਇਹਨਾਂ ਅੱਗੇ ਕਾਗਜ਼ ਭਰ ਕੇ ਆਪਣਾ ਪੰਜ ਲੱਖ ਪਿੰਡ ਦੀ ਸਹਿਮਤੀ ਦਾ ਮਰਵਾਇਆ ਇਹਨਾਂ ਨੇ। ਪਤਾ ਵੀ ਨਹੀਂ ਹੈਗਾ ਸੀ ਕਿ ਅਸੀਂ ਨਹੀਂ ਬਣਨਾ, ਪਤਾ ਨਾ ਸਭ ਕੁਝ ਹੈਗਾ ਸੀ ਅਸੀਂ ਨਹੀਂ ਬਣਨਾ, ਪਰ ਇਹਨਾਂ ਪਹਿਲੀ ਸ਼ਰਤ ਕਰਕੇ ਤੇ ਪੰਜ ਲੱਖ ਰੁਪਈਆ ਪਿੰਡ ਦਾ ਮਰਵਾਇਆ ਇਹਨਾਂ ਨੇ, ਜਿਹੜਾ ਸਹਿਮਤੀ ਦਾ ਮਿਲਣਾ ਸੀ। ਨਾ ਮੇਰੀ ਸਰਕਾਰ ਨੇ ਵੀ ਸਹਿਮਤੀ ਭਾਵੇਂ ਦਿੰਦੇ, ਭਾਵੇਂ ਮੈਂ ਜ਼ਮੀਨ ਵੇਚਦਾ ਆਪਣੀ, ਮੈਂ ਪੰਜ ਲੱਖ ਪਿੰਡ ਨੂੰ ਪੰਜਾਂ ਸਾਲਾਂ ਨਾ ਦਿੰਦਾ, ਮੈਨੂੰ ਪਿੰਡੋਂ ਬਾਹਰ ਕੱਢ ਹੋਵੇ। ਜੇ ਮੈਂ ਪਿਛਲੀ ਵਾਰੀ ਇੱਥੇ ਗੁਰਦੁਆਰਾ ਸਹੁੰ ਖਾਧੀ, ਮੈਂ ਥਾਂ ਦਿੱਤਾ ਤੋੜਨਾ ਛੱਪੜ ਪਿੰਡ ਨੂੰ। ਕੋਈ ਜੇ ਅਕਾਲੀ ਦਾ ਸਰਪੰਚ ਨੇ ਬੜੀਆਂ ਵਾਲਾ ਥਾਂ ਲੈ ਕੇ ਦਿੱਤਾ, ਉਹ ਦਿੱਤਾ ਕਾਂਗਰਸੀਆਂ ਦੇ ਕਿੱਲਾ ਨਹੀਂ ਕੱਢਿਆ ਪਿੰਡ ਲੰਗਰ ਬੰਨਣ ਲਈ। ਮੈਨੂੰ ਦੱਸਿਆ ਜਾਵੇ ਗੁਰਦੁਆਰੇ।
ਕਾਸੇ ਪਹਿਲੀ ਸਰਪੰਚੀ ਕੀਤੀ, ਹੁਣ ਵੀ ਕੀਤੀ ਏ। ਕੋਈ ਕਿੱਲਾ ਹੀ ਕੱਢੇ ਡੰਗਰ ਬੰਨਣ ਲਈ। ਮੈਨੂੰ ਦੱਸਿਆ ਪੰਜ ਲੱਖ ਰੁਪਏ ਦਾ ਮਰਵਾਇਆ ਪਿੰਡ ਦਾ ਸਹਿਮਤੀ ਦਾ ਇਹਨਾਂ।
ਅਸੀਂ ਪਿੰਡ ਸੰਧ ਕਲਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਸੁਖਦੀਪ ਜੀ ਨੇ ਕਿਹਾ ਕਿ ਆਪਣੇ ਪੱਲਿਓਂ ਜ਼ਮੀਨ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ ਦੇਣੀ, ਕੋਈ ਨਹੀਂ ਦਿੰਦਾ। ਸਿਆਸਤ 'ਚ ਆ ਕੇ ਲੋਕੀ ਕਬਜ਼ੇ ਹੀ ਕਰਦੇ ਹੁੰਦੇ ਆ, ਦਿੰਦੇ ਨਹੀਂ ਹੁੰਦੇ। ਤੋ ਇਹ ਪਹਿਲਾ ਇਨਸਾਨ ਹੈ ਜੋ ਸਿਆਸਤ ਤੋਂ ਸਰਪੰਚ ਨਹੀਂ ਬਣਿਆ ਸੀਗਾ, ਤਦ ਵੀ ਇਸ ਇਨਸਾਨ ਨੇ ਇੰਨੀ ਜੁਰਤ ਕੀਤੀ, ਇੰਨੀ ਹਿੰਮਤ ਕੀਤੀ ਕਿ ਆਪਣੇ ਪੱਲਿਓਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਜਿਹੇ ਇਨਸਾਨ ਨੂੰ ਕੋਈ ਪਾਰਟੀ ਨਹੀਂ ਵੰਡ ਸਕਦੀ। ਜਿਹੜਾ ਬੰਦਾ ਦਿਲ ਦਾ ਵੱਡਾ ਹੋਵੇ, ਜਿਹੜਾ ਲੋਕਾਂ ਵਾਸਤੇ ਸੋਚਦਾ ਹੋਵੇ, ਉਸ ਇਨਸਾਨ ਨੂੰ ਐਕਸੈਪਟੈਂਸ ਦੇਣੀ ਚਾਹੀਦੀ ਹੈ ਪਿੰਡ ਵਾਲਿਆਂ ਨੂੰ। ਤੁਹਾਡਾ ਸਰਬਸੰਮਤੀ ਦੇ ਨਾਲ ਸਰਪੰਚ ਬਣਨਾ ਚਾਹੀਦਾ ਸੀਗਾ। ਇਹ ਤੁਹਾਨੂੰ ਤੁਹਾਡੇ ਪਿੰਡ ਨੂੰ ਪੰਜ ਲੱਖ ਰੁਪਇਆ ਆਉਂਦਾ, ਪੰਜ ਲੱਖ ਰੁਪਏ ਕਿਤੇ ਲੱਗਦਾ? ਸੱਚੀ ਗੱਲ ਹੈ, ਇਹ ਦਿਲ ਦੇ ਇਮੋਸ਼ਨਸ ਜਿਹੜੇ ਆ ਨਾ ਦਿਲ ਦੇ, ਉਹ ਬੋਲਦੇ ਨੇ ਅੰਦਰੋਂ। ਸੱਚਾ ਇਨਸਾਨ ਜਿਹੜਾ ਹੁੰਦਾ ਨਾ, ਉਹ ਦਿਲੋਂ ਬੋਲਦਾ ਹੈ। ਸੋ ਆਪਾਂ ਨੂੰ ਇਹ ਜਿਹੇ ਚੰਗੇ ਲੋਕਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਮਾਣ ਕਰਨਾ ਚਾਹੀਦਾ ਹੈ, ਠੀਕ ਹੈ ਨਾ?